ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਜਿਹੜੀ ਅੱਜ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਹੈ ਜੀ ਅੱਜ ਦੀ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਆ Cryptocurrency. ਜਿਵੇਂ ਕਿ ਦੋਸਤੋ ਤੁਸੀਂ ਡੇਲੀ ਸੁਣਦੇ ਹੋਵੋਗੇ, ਕ੍ਰਿਪਟੋ ਦੇ ਬਾਰੇ ਵਿੱਚ ਤੁਸੀਂ ਸੁਣਿਆ ਹੋਊਗਾ ਤੇ Bit Coin ਦੇ ਬਾਰੇ ਵਿੱਚ ਜਾਂ ਫਿਰ ਹੋਰ ਵੀ ਕਈ ਕੋਇਨ ਮਾਰਕੀਟ ਦੇ ਵਿੱਚ ਜਿਹੜੇ ਚੱਲ ਰਹੇ ਆ Cryptocurrency ਦੇ ਵਿੱਚ, ਤਾਂ ਉਹਨਾਂ ਬਾਰੇ ਤੁਸੀਂ ਕਦੇ ਨਾ ਕਦੇ ਸੁਣਿਆ ਹੋਊਗਾ। ਤਾਂ ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ ਵਿੱਚ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ Cryptocurrency ਕੀ ਹੁੰਦੀ ਹੈ, ਇਹ ਕਿਵੇਂ ਕੰਮ ਕਰਦੀ ਹੈ ਤੇ ਇਹਦੀਆਂ ਉਦਾਹਰਨਾਂ ਵੀ ਦੇਵਾਂਗੇ ਤੇ ਇੰਡੀਆ ਦੇ ਵਿੱਚ ਕਿਹੜੀਆਂ-ਕਿਹੜੀਆਂ ਐਪ ਨੇ ਜਿਹੜੀਆਂ Cryptocurrency ਦੇ ਵਿੱਚ ਆਪਾਂ ਨੂੰ ਪੈਸਾ ਲਾਉਣ ਦੀ ਇਜਾਜ਼ਤ ਦਿੰਦੀਆਂ ਨੇ, ਤੇ ਇਹਦੇ ਬਾਰੇ ਆਪਾਂ ਸਾਰੀ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੋ ਦੋਸਤੋ, ਕਰਦੇ ਹਾਂ ਵੀਡੀਓ ਸਟਾਰਟ। ਤਾਂ ਦੋਸਤੋ, ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਬਹੁਤ ਸਾਲ ਪਹਿਲਾਂ ਜਦੋਂ ਮਤਲਬ ਕਿ ਕੋਈ Currency ਨਹੀਂ ਹੁੰਦੀ ਸੀ ਜਾਂ ਕੋਈ ਮੁਦਰਾ ਨਹੀਂ ਹੁੰਦੀ ਸੀ, ਤਾਂ ਲੋਕ ਆਪਸ ਦੇ ਵਿੱਚ ਮਤਲਬ ਕਿ ਕਿਸੇ ਚੀਜ਼ਾਂ ਦਾ ਬਟਵਾਰਾ ਕਰਦੇ ਸੀ। ਮਤਲਬ ਕਿ ਕਿਸੇ ਨੇ ਮੰਨ ਲਓ ਕਿਸੇ ਤੋਂ ਕਿਸੇ ਨੂੰ ਕਣਕ ਦੇਤੀ ਤੇ ਉਹ ਤੋਂ ਚੌਲ ਲੈ ਲਏ, ਜਾਂ ਕਿਸੇ ਨੇ ਕਿਸੇ ਨੂੰ ਦਾਲ ਦੇਤੀ ਤਾਂ ਉਸ ਤੋਂ ਖੰਡ ਲੈ ਲਈ ਜਾਂ ਸ਼ੱਕਰ ਲੈ ਲਈ ਜਾਂ ਗੁੜ ਲੈ ਲਿਆ। ਤਾਂ ਇਸ ਤਰ੍ਹਾਂ ਪਹਿਲਾਂ ਚੀਜ਼ਾਂ ਦੇ ਨਾਲ ਆਪਸ ਦੇ ਵਿੱਚ ਲੈਣ ਦੇਣ ਚੱਲਦਾ ਸੀ, ਪਰ ਉਹਦੇ ਵਿੱਚ ਇਹ ਪ੍ਰੋਬਲਮ ਆਉਂਦੀ ਸੀ ਵੀ ਕਿਸੇ ਚੀਜ਼ ਦੀ ਕੀਮਤ ਘੱਟ ਹੁੰਦੀ ਸੀ ਤੇ ਕਿਸੇ ਚੀਜ਼ ਦੀ ਕੀਮਤ ਜ਼ਿਆਦਾ ਹੁੰਦੀ ਸੀ। ਤਾਂ ਫਿਰ ਹੌਲੀ ਹੌਲੀ ਮਤਲਬ ਕਿ ਫਿਰ ਪੈਸਾ ਆਉਣਾ ਸਟਾਰਟ ਹੋਇਆ। ਜਿਵੇਂ ਤੁਸੀਂ ਸੁਣਿਆ ਹੋਊ, ਪਹਿਲਾਂ ਦਮੜੀ ਹੁੰਦੀ ਸੀ, ਫਿਰ 25 ਪੈਸੇ, 20 ਪੈਸੇ, 10 ਪੈਸੇ, 50 ਪੈਸੇ, 1 ਰੁਪਇਆ, ਉਸ ਤੋਂ ਬਾਅਦ ਫਿਰ 10 ਰੁਪਏ, 20 ਰੁਪਏ, 100 ਰੁਪਇਆ, ਜਾਂ ਜਿਵੇਂ ਹੁਣ ਚੱਲ ਰਹੇ ਆ 500 ਜਾਂ 100 ਰੁਪਇਆ, 200। ਤਾਂ ਇਸ ਤਰ੍ਹਾਂ ਫਿਰ ਹੌਲੀ ਹੌਲੀ Currency ਦੇ ਨਾਲ ਆਪਾਂ ਚੀਜ਼ਾਂ ਖਰੀਦਣੀਆਂ ਸਟਾਰਟ ਕੀਤੀਆਂ। ਤੇ ਇਸੇ ਤਰ੍ਹਾਂ ਹੀ ਜਿਹੜੀ Cryptocurrency ਆ, ਇਹ ਵੀ ਹੋਂਦ ਦੇ ਵਿੱਚ ਆਈ। ਤਾਂ Cryptocurrency ਵੀ ਆਉਣ ਵਾਲੀ, ਜੇ ਆਪਾਂ ਕਹਿ ਦਈਏ, ਇਹ ਗੱਲ ਨੂੰ ਆਪਾਂ ਮਤਲਬ ਕਿ ਗਲਤ ਨਹੀਂ ਹੋਊਗੀ ਵੀ ਆਉਣ ਵਾਲੀ ਜਿਹੜਾ ਟਾਈਮ ਆਉਣ ਵਾਲਾ, ਉਹਦੇ ਵਿੱਚ Cryptocurrency ਵੀ ਪੈਸਿਆਂ ਦੀ ਤਰ੍ਹਾਂ ਮਤਲਬ ਕਿ ਯੂਜ਼ ਹੋਊਗੀ ਆਪਣੇ ਦੇਸ਼ ਦੇ ਵਿੱਚ। ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਇਹਦਾ ਚੱਲ ਹੀ ਰਿਹਾ ਮਤਲਬ ਕਿ ਕੰਮ। ਹਜੇ ਆਪਣੇ ਦੇਸ਼ ਦੇ ਵਿੱਚ ਆਪਣੀ ਗਵਰਨਮੈਂਟ ਆਫ ਇੰਡੀਆ ਨੇ ਇਹਨੂੰ ਮਨਜ਼ੂਰੀ ਨਹੀਂ ਦਿੱਤੀ ਹੈ, ਪਰ ਇਹਦੇ ਉੱਤੇ ਜਿਹੜਾ ਬੈਨ ਦੋ ਪਹਿਲਾਂ ਆਪਣੇ ਇੰਡੀਆ ਦੇ ਵਿੱਚ ਲੱਗਿਆ ਪਿਆ ਸੀ, ਉਹ ਮਾਰਚ 2020 ਦੇ ਵਿੱਚ ਉਹ ਬੈਨ ਇਹਦੇ ਉੱਤੋਂ ਹਟਾ ਦਿੱਤਾ ਗਿਆ। ਮਤਲਬ ਕਿ ਇੰਡੀਆ ਦੇ ਵਿੱਚ ਕੋਈ ਵੀ ਬੰਦਾ Cryptocurrency ਨੂੰ ਖਰੀਦ ਸਕਦਾ ਤੇ ਉਹਦੇ ਵਿੱਚ ਪੈਸੇ ਲਗਾ ਸਕਦਾ ਗਾ। ਤਾਂ ਜਿਹੜਾ ਇੰਡੀਆ ਦੇ ਵਿੱਚ ਇਹਨੂੰ ਬੈਨ ਕੀਤਾ ਹੋਇਆ ਸੀ, ਉਹ ਹਟਾ ਦਿੱਤਾ ਗਿਆ। ਤਾਂ ਦੋਸਤੋ, ਹੁਣ ਤੁਹਾਨੂੰ ਸਮਝਾਉਣਾ ਆ ਵੀ Cryptocurrency ਕੀ ਆ। ਵੀ Cryptocurrency ਇੱਕ ਮਤਲਬ ਕਿ ਡਿਜੀਟਲ ਜਾਂ ਵਰਚੁਅਲ Currency ਆ, ਜਿਹੜੀ ਫਿਜ਼ੀਕਲ ਫਾਰਮ ਦੇ ਵਿੱਚ ਨਹੀਂ ਹੈਗੀ। ਫਿਜ਼ੀਕਲ ਫਾਰਮ ਦੇ ਵਿੱਚ ਕਿਉਂ ਨਹੀਂ ਹੈਗੀ? ਜਿਵੇਂ ਕਿ ਆਪਣੇ ਪੈਸਾ ਬੈਂਕ ਅਕਾਊਂਟ ਦੇ ਵਿੱਚ ਆ, ਤਾਂ ਉਹ ਡਿਜੀਟਲੀ ਵੀ ਆਪਾਂ ਨੂੰ ਦਿਖਦਾ, ਡਿਜੀਟਲੀ ਵੀ ਆਪਾਂ ਨੂੰ ਦਿਖਦਾ ਹੈਗਾ ਵੀ ਮੇਰੇ ਅਕਾਊਂਟ ਦੇ ਵਿੱਚ 10,000 ਰੁਪਇਆ, ਤੇ ਉਹਨੂੰ ਆਪਾਂ ਫਿਜ਼ੀਕਲ ਫਾਰਮ ਦੇ ਵਿੱਚ ਵੀ ਲਿਆ ਸਕਦੇ ਹਾਂ। ਫਿਜ਼ੀਕਲ ਫਾਰਮ ਦੇ ਵਿੱਚ ਕਿਵੇਂ? ਵੀ ਆਪਾਂ ਬੈਂਕ ਦੇ ਵਿੱਚ ਜਾਵਾਂਗੇ ਤੇ ਆਪਣਾ 10,000 ਰੁਪਇਆ ਇਨਕੈਸ਼ ਕਰਵਾ ਲਵਾਂਗੇ, ਤਾਂ ਆਪਣੇ ਹੱਥਾਂ ਦੇ ਵਿੱਚ 10,000 ਦੇ ਨੋਟ ਆ ਜਾਣਗੇ, ਤਾਂ ਆਪਾਂ ਉਹਨੂੰ ਫਿਜ਼ੀਕਲ ਫਾਰਮ ਦੇ ਵਿੱਚ ਲਿਆ ਸਕਦੇ ਹਾਂ। ਪਰ Cryptocurrency ਦੇ ਵਿੱਚ ਅਜਿਹਾ ਨਹੀਂ ਹੈ। Cryptocurrency ਬਸ ਇਕੱਲੀ ਮਤਲਬ ਕਿ ਕੰਪਿਊਟਰਾਈਜ਼ਡ ਜਾਂ ਡਿਜੀਟਲ ਸਿਸਟਮ ਦੇ ਵਿੱਚ ਹੀ ਚੱਲਦੀ ਹੈ, ਇੱਕ ਵਰਚੁਅਲ Currency ਹੈ। ਤਾਂ ਇਹਨੂੰ ਮਤਲਬ ਕਿ ਆਪਾਂ ਛੂਹ ਨਹੀਂ ਸਕਦੇ, ਬਸ ਇੱਕ ਮਹਿਸੂਸ ਕਰ ਸਕਦੇ ਹਾਂ ਵੀ ਆਪਣੇ ਵੈਲਟ ਦੇ ਵਿੱਚ ਇੰਨੇ Cryptocurrency ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ Cryptocurrency ਨਾਲ ਚੀਜ਼ਾਂ ਵੀ ਖਰੀਦ ਸਕਦੇ ਹਾਂ। ਇਹ ਆਉਣ ਵਾਲੇ ਟਾਈਮ ਦੇ ਵਿੱਚ ਆਊਗਾ ਸਿਸਟਮ ਆਪਣੇ ਦੇਸ਼ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਚੱਲ ਰਿਹਾ ਆਲਰੇਡੀ। ਤੇ ਆਪਾਂ ਕਿਸੇ ਨੂੰ 10 Cryptocurrency ਦੇਤੀ ਤਾਂ ਉਹ ਤੋਂ ਉਨੇ ਮੁੱਲ ਦੀ ਚੀਜ਼ ਲੈ ਲਈ, ਤਾਂ ਇਹ ਪੈਸੇ ਦੀ ਤਰ੍ਹਾਂ ਮਤਲਬ ਕਿ ਕੰਮ ਕਰਨਾ ਸਟਾਰਟ ਕਰੂਗੀ। ਇਸ ਤੋਂ ਬਾਅਦ ਤੁਹਾਨੂੰ ਦੋਸਤੋ ਦੱਸਦੇ ਹਾਂ Cryptocurrency ਕੰਮ ਕਿਵੇਂ ਕਰਦੀ ਹੈ। ਤਾਂ ਜਿਹੜੀ Cryptocurrency ਆ, ਇਹ ਇੱਕ ਬਲੌਕਚੇਨ ਦੇ ਥਰੂ ਕੰਮ ਕਰਦੀ ਆ। ਮਤਲਬ ਕਿ ਬਲੌਕਚੇਨ ਦੇ ਵਿੱਚ ਕੀ ਹੁੰਦਾ ਵੀ ਬਹੁਤ ਸਾਰੀਆਂ ਕ੍ਰਿਪਟੋ ਕਰੰਸੀਆਂ ਇੱਕ ਬਲੌਕਚੇਨ ਦੇ ਨਾਲ ਜੁੜੀਆਂ ਹੁੰਦੀਆਂ। ਵੈਸੇ ਤਾਂ ਬਲੌਕਚੇਨ ਵੀ ਬਹੁਤ ਨੇ ਜਿਹੜੀਆਂ ਹੁਣ ਮਾਰਕੀਟ ਦੇ ਵਿੱਚ ਨੇ, ਪਰ ਜਿਵੇਂ ਹੁਣ ਤੁਸੀਂ ਮੰਨ ਲਓ ਇੱਕ Bit Coin ਹੈ, ਜਿਹੜਾ Bit Coin ਹੈ ਇੱਕ Cryptocurrency ਵੀ ਹੈ ਤੇ ਇੱਕ ਬਲੌਕਚੇਨ ਵੀ ਆ। ਇਸ ਤੋਂ ਬਾਅਦ Bit Coin ਦੇ ਵਿੱਚ ਬਹੁਤ ਸਾਰੀਆਂ ਮਤਲਬ ਕਿ ਹੋਰ ਕੋਇਨ ਨੇ, ਮਤਲਬ ਕਿ ਡੋਜ ਕੋਇਨ ਲਾ ਲਓ ਤੁਸੀਂ ਜਾਂ ਸ਼ਿਬ ਇਨੂ ਕੋਇਨ ਹੈ। ਤਾਂ ਇਸ ਤਰ੍ਹਾਂ Bit Coin ਦੇ ਵਿੱਚ ਬਹੁਤ ਸਾਰੇ ਕੋਇਨ ਆ ਤੇ Bit Coin ਇੱਕ ਬਲੌਕਚੇਨ ਆ। ਤਾਂ ਬਲੌਕਚੇਨ ਕੀ ਹੁੰਦੀ ਆ? ਬਲੌਕਚੇਨ ਹੁੰਦੀ ਆ ਮਤਲਬ ਕਿ ਆਪਸ ਦੇ ਵਿੱਚ ਕੰਪਿਊਟਰਾਈਜ਼ਡ ਸਿਸਟਮ ਆ ਜਿਹੜਾ, ਉਹ ਆਪਸ ਦੇ ਵਿੱਚ ਇਹਨਾਂ ਦਾ ਇੱਕ ਡਿਜੀਟਲ ਲੇਜਰ ਹੈਗਾ। ਡਿਜੀਟਲ ਫਾਰਮ ਦੇ ਵਿੱਚ ਇੱਕ ਲੇਜਰ ਆ ਜਿਹੜਾ ਪੂਰੀ Cryptocurrency ਦੀਆਂ ਸਾਰੀਆਂ ਟ੍ਰਾਂਜੈਕਸ਼ਨਾਂ ਦਾ ਰਿਕਾਰਡ ਰੱਖਦਾ, ਉਹਨੂੰ ਆਪਾਂ ਬਲੌਕਚੇਨ ਕਹਿੰਦੇ ਆ। ਤਾਂ ਬਲੌਕਚੇਨ ਦੇ ਨਾਲ ਇਸ ਤਰ੍ਹਾਂ ਜਿਵੇਂ ਕੋਈ Bit Coin ਆ, ਤਾਂ ਇਹ ਇੱਕ ਬਲੌਕਚੇਨ ਵੀ ਹੈ। Bit Coin ਜਿਹੜਾ ਇੱਕ, ਉਹ ਬਲੌਕਚੇਨ ਤੇ ਵੀ ਕੰਮ ਕਰਦਾ। ਤਾਂ ਇਸ ਤਰ੍ਹਾਂ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਬਲੌਕਚੇਨ ਨੇ ਤੇ ਉਹਨਾਂ ਦੇ ਵਿੱਚ ਅਲੱਗ-ਅਲੱਗ ਕੋਇਨ ਨੇ ਜਿਨ੍ਹਾਂ ਨੂੰ ਆਪਾਂ ਖਰੀਦ ਜਾਂ ਵੇਚ ਸਕਦੇ ਹਾਂ। ਤਾਂ ਇਹ ਤੋਂ ਤੁਹਾਨੂੰ ਮਤਲਬ ਕਿ ਅੰਦਾਜ਼ਾ ਲੱਗ ਗਿਆ ਹੋਣਾ ਵੀ Cryptocurrency ਕੀ ਹੁੰਦੀ ਆ ਤੇ Cryptocurrency ਕਿਵੇਂ ਕੰਮ ਕਰਦੀ ਆ। ਇਸ ਤੋਂ ਬਾਅਦ ਦੋਸਤੋ ਤੁਹਾਨੂੰ ਦੱਸਦੇ ਆਪਾਂ Cryptocurrency ਦੀਆਂ ਉਦਾਹਰਨਾਂ।
ਵੀ Cryptocurrency ਕੀ ਕੀ ਚੀਜ਼ ਆ, ਤਾਂ ਤੁਸੀਂ ਮਤਲਬ ਕਿ ਗੂਗਲ ਦੇ ਉੱਤੇ ਜਾ ਕੇ ਵੀ ਸਰਚ ਕਰ ਸਕਦੇ ਆ ਇਹਦੇ ਬਾਰੇ, ਤਾਂ ਤੁਹਾਨੂੰ ਪੂਰੀ ਨੌਲੇਜ ਉੱਥੋਂ ਵੀ ਮਿਲ ਜਾਊਗੀ। ਫਿਰ ਵੀ ਆਪਾਂ ਤੁਹਾਨੂੰ ਸਮਝਾ ਦਿੰਦੇ। Bit Coin, ਜਿਹੜਾ Bit Coin ਆ, ਇਹ ਇੱਕ ਇਹਦੀ ਉਦਾਹਰਨ ਆ ਤੇ ਦੂਸਰਾ ਹੈਗਾ ਇਥੀਰੀਅਮ। ਇਥੀਰੀਅਮ ਜਾਂ ਇਸ ਨੂੰ ਈਥਰ ਵੀ ਕਹਿ ਦਿੰਦੇ ਆਪਾਂ, ਈਥਰ, ਇਹ ਵੀ ਇੱਕ Cryptocurrency ਆ। ਤੇ ਉਸ ਤੋਂ ਬਾਅਦ ਇੱਕ Lite Coin ਆ ਤੇ ਇੱਕ ਹੈਗਾ ਗਾ ਰਿਪਲ। ਇਹ ਤਿੰਨ ਚਾਰ ਆ ਜਿਹੜੀਆਂ ਮਤਲਬ ਕਿ ਮਸ਼ਹੂਰ ਕ੍ਰਿਪਟੋ ਕਰੰਸੀਆਂ ਨੇ, ਵੈਸੇ ਤਾਂ ਬਹੁਤ ਨੇ ਕ੍ਰਿਪਟੋ ਕਰੰਸੀਆਂ। ਤਾਂ ਜਿਹੜਾ Bit Coin ਆ, ਇਹ ਸਭ ਤੋਂ ਪਹਿਲਾਂ 2009 ਦੇ ਵਿੱਚ ਸਟਾਰਟ ਹੋਇਆ ਸੀ। 2009 ਦੇ ਵਿੱਚ ਇਹਨੂੰ ਸਟਾਰਟ ਕਰਨ ਵਾਲੇ ਬੰਦੇ ਦਾ ਨਾਮ ਕੀ ਸੀ? ਸੰਤੋਸ਼ੀ ਨਾਕਾਮਾਟੋ। ਸਤੋਸ਼ੀ ਨਾਕਾਮਾਟੋ ਆ ਜਿਹੜਾ, ਉਹ ਬੰਦੇ ਨੇ ਇਹ Bit Coin start ਕੀਤਾ ਸੀ। ਤੇ ਜਦੋਂ ਸਟਾਰਟ ਕੀਤਾ ਸੀ, ਉਦੋਂ ਇਹ ਮਤਲਬ ਕਿ ਇਹਦੀ ਵੈਲਿਊ ਬਹੁਤ ਹੀ ਘੱਟ ਸੀ। ਤੇ ਉਸ ਟਾਈਮ ਤੇ ਜਿਹੜੇ ਬੰਦਿਆਂ ਨੇ ਮਤਲਬ ਕਿ ਇਹਦੇ ਵਿੱਚ ਇਨਵੈਸਟ ਕੀਤਾ ਜਾਂ ਪੈਸਾ ਲਾਇਆ, ਤਾਂ ਉਹ ਅੱਜ ਦੀ ਘੜੀ ਕਰੋੜਪਤੀ ਬਣ ਗਿਆ। ਕਿਉਂਕਿ ਆਪਣੇ ਜੇ ਇੰਡੀਆ ਦੇ ਪੈਸੇ ਦੀ ਆਪਾਂ ਗੱਲ ਕਰੀਏ, ਇੰਡੀਆ ਦੇ ਰੁਪਈਏ ਦੀ, ਤਾਂ Bit Coin ਦੀ ਵੈਲਿਊ ਹੈ ਜਿਹੜੀ ਅੱਜ 84,81,000 ਤੇ 68 ਰੁਪਏ ਚੱਲ ਰਹੀ ਹੈ। ਜੇ ਇੰਡੀਅਨ ਰੁਪੀ ਦੇ ਵਿੱਚ ਆਪਾਂ ਅੱਜ ਇੱਕ Bit Coin ਖਰੀਦਣਾ, ਤਾਂ ਆਪਾਂ ਨੂੰ 84,81,068 ਰੁਪਏ ਦੇਣੇ ਪੈਣਗੇ, ਤਾਂ ਆਪਾਂ ਇੱਕ Bit Coin ਖਰੀਦ ਸਕਦੇ ਹਾਂ। ਤਾਂ ਮਤਲਬ ਕਿ ਜਦੋਂ ਇਹ ਸਟਾਰਟ ਹੋਇਆ 2009 ਦੇ ਵਿੱਚ, ਤਾਂ ਇਹਦੀ ਵੈਲਿਊ ਬਹੁਤ ਥੋੜੀ ਸੀ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਲੋਕਾਂ ਦੇ ਵਿੱਚ ਇਹਦਾ ਕਰੇਜ ਵੱਧਦਾ ਗਿਆ, ਲੋਕਾਂ ਨੇ ਇਹਦੇ ਵਿੱਚ ਪੈਸਾ ਲਾਉਣਾ ਸਟਾਰਟ ਕੀਤਾ, ਤਾਂ ਇਹ ਬਿਲਕੁਲ ਮਤਲਬ ਕਿ ਸ਼ੇਅਰ ਮਾਰਕੀਟ ਦੀ ਤਰ੍ਹਾਂ ਚੱਲਦਾ, ਸਪਲਾਈ ਡਿਮਾਂਡ ਦੇ ਉੱਤੇ ਚੱਲਦਾ ਗਾ। ਜਿੰਨੀ ਡਿਮਾਂਡ ਹੋਊਗੀ, ਉਨੀ ਮਤਲਬ ਕਿ ਇਹਦੀ ਵੈਲਿਊ ਜਾਂ ਰੇਟ ਵਧੂਗਾ। ਤਾਂ ਇਸ ਤਰ੍ਹਾਂ ਇਹ ਅੱਜ ਦੀ ਘੜੀ ਮਤਲਬ ਕਿ 84 ਲੱਖ ਰੁਪਏ ਦਾ ਇੱਕ Bit Coin ਹੋ ਗਿਆ ਹੈ। ਇਸ ਤੋਂ ਬਾਅਦ ਦੋਸਤੋ ਇਥੀਰੀਅਮ। ਇਸੇ ਤਰ੍ਹਾਂ ਇਥੀਰੀਅਮ ਆ ਜਿਹੜੀ, ਇਹ ਮਤਲਬ ਕਿ Bit Coin ਤੋਂ ਬਾਅਦ ਦੂਸਰੇ ਨੰਬਰ ਦੀ Currency ਹੈਗੀ। ਤਾਂ ਜਿਹੜੀ ਦੂਸਰੇ ਨੰਬਰ ਦੀ Currency ਹੈ, ਤਾਂ ਇਹ 2000 ਮਤਲਬ ਕਿ 15 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ। ਤੇ ਅੱਜ ਜਿਹੜਾ ਇਥੀਰੀਅਮ ਦਾ ਰੇਟ ਆ, ਉਹ 2,31,000 ਤੇ 943 ਰੁਪਈਆਂ ਦਾ ਇੱਕ ਇਥੀਰੀਅਮ ਕੋਇਨ ਆਪਾਂ ਨੂੰ ਮਿਲੂਗਾ। ਤਾਂ ਇਹ ਵੀ ਮਤਲਬ ਕਿ ਜਦੋਂ ਆਇਆ ਸੀ ਤਾਂ ਬਹੁਤ ਸਸਤਾ ਸੀ, ਤਾਂ ਅੱਜ ਦੀ ਘੜੀ ਇਹ 2,31,000 ਰੁਪਏ ਦਾ ਇੱਕ ਇਥੀਰੀਅਮ ਕੋਇਨ ਆਪਾਂ ਖਰੀਦ ਸਕਦੇ ਹਾਂ, ਜੇ ਕੋਈ ਖਰੀਦਣਾ ਚਾਹੇ। ਇਸੇ ਤਰ੍ਹਾਂ ਇੱਕ Lite Coin ਆ, ਉਹ ਮਤਲਬ ਕਿ Lite Coin ਦੀ ਜਿਹੜੀ ਵੈਲਿਊ ਆ 9076 ਰੁਪਏ ਆ ਤੇ ਜਿਹੜਾ ਰਿਪਲ ਆ ਉਹ 211 ਰੁਪਈਆਂ ਦਾ। ਤਾਂ ਇਹ ਮਤਲਬ ਕਿ Cryptocurrency ਦੀਆਂ ਕੁਝ ਉਦਾਹਰਨਾਂ ਨੇ, ਜਿਨ੍ਹਾਂ ਤੋਂ ਤੁਹਾਨੂੰ ਅੰਦਾਜ਼ਾ ਲੱਗ ਜਾਊਗਾ ਵੀ ਇਹ ਕੀ ਹੁੰਦਾ Cryptocurrency ਦਾ, ਮਤਲਬ ਕਿ Cryptocurrency ਕਹਿੰਦੇ ਕਿਹਨੂੰ ਆ। ਤਾਂ ਇਹ ਚੀਜ਼ਾਂ ਦੇ ਨਾਲ ਮਤਲਬ ਕਿ ਆਪਾਂ ਇਹਦੇ ਵਿੱਚ ਪੈਸਾ ਲਗਾ ਸਕਦੇ ਹਾਂ। ਹੁਣ Cryptocurrency ਨੂੰ ਕਿਵੇਂ ਖਰੀਦਿਆ ਜਾ ਸਕਦਾ ਹੈ? ਤਾਂ Cryptocurrency ਨੂੰ ਖਰੀਦਣ ਵਾਸਤੇ, ਜਿਵੇਂ ਕਿ ਆਪਾਂ ਸ਼ੇਅਰ ਨੂੰ ਖਰੀਦਣ ਵਾਸਤੇ ਸ਼ੇਅਰ ਮਾਰਕੀਟ ਦੇ ਵਿੱਚ ਆਪਣਾ ਮਤਲਬ ਕਿ ਅਕਾਊਂਟ ਖੋਲ੍ਹਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਆਪਣਾ ਉਹਦੇ ਵਿੱਚ ਪੈਸਾ ਐਡ ਕਰਦੇ ਹਾਂ। ਰੁਪਈਆ ਐਡ ਕਰਨ ਤੋਂ ਬਾਅਦ ਆਪਾਂ ਕੋਈ ਵੀ ਕੰਪਨੀ ਦਾ ਜਾ ਕੇ ਸ਼ੇਅਰ ਖਰੀਦ ਲੈਂਦੇ ਹਾਂ ਤੇ ਆਪਣੇ ਅਕਾਊਂਟ ਦੇ ਵਿੱਚ ਰੁਪਈਆ ਮਤਲਬ ਕਿ ਚਲਿਆ ਜਾਂਦਾ ਤੇ ਆਪਣੇ ਅਕਾਊਂਟ ਦੇ ਵਿੱਚ ਸ਼ੇਅਰ ਆ ਜਾਂਦੇ ਆ। ਇਸੇ ਤਰ੍ਹਾਂ ਹੀ Cryptocurrency ਦਾ ਬਿਲਕੁਲ ਸੇਮ ਪ੍ਰੋਸੀਜਰ ਆ। ਇਹਦੇ ਵਾਸਤੇ ਵੀ ਆਪਾਂ ਨੂੰ ਜਿਹੜੀਆਂ Cryptocurrency ਨੂੰ ਡੀਲ ਕਰਦੇ ਆ ਬ੍ਰੋਕਰ ਆ, ਉਹ ਐਪ ਦੇ ਇੰਸਟਾਲ ਕਰਨੀ ਆ, ਉਹਦੇ ਵਿੱਚ ਆਪਣਾ ਬੇਸਿਕ ਜਿਹਾ ਜਿਹੜਾ ਡਾਟਾ ਹੈਗਾ ਸਾਰਾ ਭਰ ਦੇਣਾ ਤੇ ਉਸ ਤੋਂ ਬਾਅਦ ਆਪਾਂ ਆਪਣੀ UPI ID ਰਾਹੀਂ ਪਹਿਲਾਂ ਆਪਾਂ ਕੀ ਕਰਾਂਗੇ, ਕਿਉਂਕਿ ਕੁਝ ਐਪ ਨੇ ਜਿਹੜੀਆਂ Cryptocurrency ਜਿਨ੍ਹਾਂ ਤੋਂ ਆਪਾਂ ਖਰੀਦਦੇ ਹਾਂ, ਕੁਝ ਐਪ ਤਾਂ ਆਪਾਂ ਨੂੰ ਰੁਪਈਏ ਦੇ ਵਿੱਚ ਹੀ ਕ੍ਰਿਪਟੋ ਖਰੀਦ ਕੇ ਦੇ ਦਿੰਦੀਆਂ ਨੇ, ਪਰ ਕੁਝ ਐਪ ਦੇ ਵਿੱਚ ਕੀ ਹੁੰਦਾ, ਪਹਿਲਾਂ ਆਪਣੇ ਰੁਪਈਏ ਨੂੰ ਆਪਾਂ ਨੂੰ ਡਾਲਰ ਦੇ ਵਿੱਚ ਕਨਵਰਟ ਕਰਨਾ ਪੈਂਦਾ ਗਾ। ਜਦੋਂ ਆਪਾਂ ਡਾਲਰ ਦੇ ਵਿੱਚ ਆਪਣੇ ਰੁਪਈਏ ਨੂੰ ਡਾਲਰ ਦੇ ਵਿੱਚ ਕਨਵਰਟ ਕਰਾਂਗੇ, ਉਸ ਤੋਂ ਬਾਅਦ ਆਪਾਂ Crypto, ਉਸ ਤੋਂ ਬਾਅਦ ਕ੍ਰਿਪਟੋ ਖਰੀਦਾਂਗੇ, ਤਾਂ ਕ੍ਰਿਪਟੋ ਆਪਾਂ ਨੂੰ ਡਾਲਰਾਂ ਦੇ ਵਿੱਚ ਮਿਲਦੀ ਆ। ਪਰ ਕੁਝ ਐਪ ਨੇ ਜਿਹੜੀਆਂ ਆਪਾਂ ਨੂੰ ਪੈਸੇ ਦੇ ਵਿੱਚ ਵੀ ਇਹ ਮੁਹੱਈਆ ਕਰਵਾਉਂਦੀਆਂ ਨੇ। ਤਾਂ ਆਪਾਂ ਜਦੋਂ ਆਪਣੇ UPI ID ਤੋਂ ਪੇਮੈਂਟ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਆਪਣੀ Cryptocurrency ਖਰੀਦ ਸਕਦੇ ਹਾਂ। ਤੇ ਪੀਅਰ ਟੂ ਪੀਅਰ, ਮਤਲਬ ਕਿ Cryptocurrency ਦੇ ਉੱਤੇ ਕਿਸੇ ਕੋਈ ਏਜੰਸੀ ਦਾ, ਕਿਸੇ ਕੋਈ ਗਵਰਨਮੈਂਟ ਦਾ ਕੋਈ ਕੰਟਰੋਲ ਨਹੀਂ ਆ, ਨਾ ਹੀ ਇਹਨੂੰ ਕੋਈ ਮਤਲਬ ਕਿ ਬਣਾਉਣ ਵਾਲਾ ਗਾ। ਬਸ ਇੱਕ ਵਾਰੀ Cryptocurrency ਕਿਸੇ ਨੇ ਲਾਂਚ ਕਰਤਾ ਕੋਈ coin, ਉਸ ਤੋਂ ਬਾਅਦ ਉਹ ਡਿਜੀਟਲ ਫਾਰਮ ਦੇ ਵਿੱਚ ਚੱਲਦਾ ਰਹਿੰਦਾ ਤੇ ਲੋਕ ਉਹਨੂੰ ਖਰੀਦਦੇ ਰਹਿੰਦੇ ਆ, ਵੇਚਦੇ ਰਹਿੰਦੇ ਆ। ਇਹਦੇ ਵਿੱਚ ਕੋਈ ਬੈਂਕਿੰਗ ਸਿਸਟਮ ਦਾ ਵੀ ਕੋਈ ਇਨਵੋਲਵ ਨਹੀਂ ਹੈਗੀ, ਮਤਲਬ ਕਿ ਬੈਂਕਿੰਗ ਸਿਸਟਮ ਨੂੰ ਕੱਟਿਆ ਹੋਇਆ। ਤਾਂ ਇਸੇ ਤਰ੍ਹਾਂ Cryptocurrency ਦੇ ਉੱਤੇ ਕਿਸੇ ਇੱਕ ਬੰਦੇ ਦਾ ਕੰਟਰੋਲ ਨਹੀਂ ਹੈ ਤੇ ਇਹਨੂੰ ਕੋਈ ਮਤਲਬ ਕਿ ਆਪਣੇ ਹਿਸਾਬ ਦੇ ਨਾਲ ਕੰਟਰੋਲ ਕਰਕੇ ਚਲਾ ਵੀ ਨਹੀਂ ਸਕਦਾ। ਤਾਂ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕ੍ਰਿਪਟੋ ਐਕਸਚੇਂਜ। ਤਾਂ ਜਿਵੇਂ ਕਿ ਆਪਣੀ ਸਟਾਕ ਐਕਸਚੇਂਜ ਹੁੰਦੀ ਹੈ, ਇਸੇ ਤਰ੍ਹਾਂ ਹੀ ਕ੍ਰਿਪਟੋ ਐਕਸਚੇਂਜ ਨੇ ਤੇ ਕ੍ਰਿਪਟੋ ਐਕਸਚੇਂਜ ਦੇ ਨਾਲ ਜਿਹੜੀਆਂ ਕ੍ਰਿਪਟੋ ਦੀਆਂ ਐਪ ਨੇ ਉਹ ਜੁੜੀਆਂ ਹੁੰਦੀਆਂ ਨੇ ਤੇ ਉਹ ਆਪਾਂ ਨੂੰ ਕ੍ਰਿਪਟੋ ਦੇ ਵਿੱਚ ਮਤਲਬ ਕਿ ਟ੍ਰੇਡਿੰਗ ਕਰਨ ਦਾ ਮੌਕਾ ਦਿੰਦੀਆਂ ਨੇ। ਤਾਂ ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਆਪਾਂ ਕ੍ਰਿਪਟੋ ਐਪ ਕੀ ਨੇ। ਤਾਂ ਜਿਹੜੀਆਂ ਇਸ ਟਾਈਮ ਇੰਡੀਆ ਦੇ ਵਿੱਚ ਚੱਲ ਰਹੀਆਂ ਨੇ, ਤਾਂ ਉਹਦੇ ਵਿੱਚੋਂ ਇੱਕ ਜ਼ੈਪ ਪੇ, ਇਹ ਵਾਲੀ ਇੱਕ ਐਪ ਹੈਗੀ, ਇੱਕ ਬਾਈਨਾਂਸ ਆ, ਬਾਈਨਾਂਸ ਨਾਂ ਦੀ ਐਪ ਆ, ਇੱਕ ਵਜ਼ੀਰਐਕਸ ਆ ਤੇ ਇੱਕ ਹੈਗੀ ਆ coin DCX, ਤੇ ਇਸ ਤੋਂ ਬਾਅਦ ਇੱਕ ਮੁਦਰੈਕਸ ਆ।
ਤੇ ਇੱਕ ਹੈਗੀ ਆ ਬਾਏ you coin, bye you coin. ਤਾਂ ਇਹ ਪੰਜ ਛੇ ਜਿਹੜੀਆਂ ਐਪ ਨੇ ਇੰਡੀਆ ਦੇ ਵਿੱਚ ਫੇਮਸ ਜੀਆਂ ਐਪ ਨੇ, ਮਤਲਬ ਵੈਸੇ ਤਾਂ ਬਹੁਤ ਐਪ ਨੇ, ਪਰ ਇਹ ਫੇਮਸ ਜੀਆਂ ਐਪ ਨੇ ਜਿਨ੍ਹਾਂ ਤੇ ਆਪਾਂ ਜਾ ਕੇ Cryptocurrency ਖਰੀਦ ਸਕਦੇ ਹਾਂ। ਇਹਦੇ ਵਿੱਚੋਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜੀ ਵਜ਼ੀਰਐਕਸ ਆ, ਇਹਦੇ ਉੱਤੇ ਫਿਲਹਾਲ ਦੇ ਵਿੱਚ ਮਤਲਬ ਕਿ ਕ੍ਰਿਪਟੋ ਦੀ ਟ੍ਰੇਡਿੰਗ ਹੈ ਜਿਹੜੀ ਉਹ ਰੁਕੀ ਹੋਈ ਆ, ਕਿਉਂਕਿ ਇਹਨਾਂ ਦਾ ਕੋਈ ਕ੍ਰਿਪਟੋ ਸਾਈਬਰ, ਮਤਲਬ ਕਿ ਸਾਈਬਰ ਅਟੈਕ ਹੋ ਗਿਆ ਸੀ ਇਹਨਾਂ ਦੇ Cryptocurrency ਦੇ ਉੱਪਰ, ਤੇ ਜਿਸ ਕਾਰਨ ਇਹਨਾਂ ਦਾ ਸਿੰਗਾਪੁਰ ਦੇ ਵਿੱਚ ਕੇਸ ਚੱਲ ਰਿਹਾ, ਤੇ ਉਸੇ ਕਾਰਨ ਹੀ ਇਹਨਾਂ ਨੇ ਹਜੇ ਤੱਕ ਮਤਲਬ ਕਿ ਕ੍ਰਿਪਟੋ ਦੀ ਜਿਹੜੀ ਟ੍ਰੇਡਿੰਗ ਆ ਉਹ ਰੋਕੀ ਹੋਈ ਆ, ਤੇ ਬਾਕੀ ਐਪ ਦੇ ਵਿੱਚ ਕ੍ਰਿਪਟੋ ਦੀ ਟ੍ਰੇਡਿੰਗ ਆ ਜਿਹੜੀ ਉਹ ਚੱਲ ਰਹੀ ਆ। ਤਾਂ ਕ੍ਰਿਪਟੋ ਦੇ ਵਿੱਚ ਪੈਸਾ ਲਾਉਣ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਮਤਲਬ ਕਿ ਆਪਣਾ ਸੋਚ ਵਿਚਾਰ ਕਰ ਲੈਣਾ ਹੈ, ਤੇ ਕਿਉਂਕਿ ਇਹਦੇ ਵਿੱਚ ਕੀ ਹੁੰਦਾ ਵੀ ਗਵਰਨਮੈਂਟ ਕਦੋਂ ਵੀ ਇਹਨੂੰ ਬੈਨ ਵੀ ਕਰ ਸਕਦੀ ਆ। ਤਾਂ ਗਵਰਨਮੈਂਟ ਆਫ ਇੰਡੀਆ ਨੇ ਪਹਿਲਾਂ ਵੀ ਇਹਨੂੰ ਬੈਨ ਕੀਤਾ ਸੀ, ਤੁਹਾਨੂੰ ਮੈਂ ਦੱਸਿਆ ਹੀ ਆ, ਬਾਅਦ ਦੇ ਵਿੱਚ ਉਹਦੇ ਉੱਤੋਂ ਬੈਨ ਹਟਾ ਦਿੱਤਾ ਗਿਆ, ਪਰ ਹੋ ਸਕਦਾ ਗਵਰਨਮੈਂਟ ਇਹਨੂੰ ਕਦੋਂ ਵੀ ਬੈਨ ਕਰ ਸਕਦੀ ਆ। ਤਾਂ ਆਪਾਂ ਨੂੰ ਆਪਣਾ ਉਸੇ ਹਿਸਾਬ ਦੇ ਨਾਲ ਪੈਸਾ ਤੇ ਲਾਉਣਾ ਚਾਹੀਦਾ, ਤੇ ਪੂਰੀ ਜਾਣਕਾਰੀ ਜਦੋਂ ਆਪਾਂ ਨੂੰ ਹੋ ਜਾਵੇ ਉਦੋਂ ਆਪਾਂ Cryptocurrency ਦੇ ਵਿੱਚ ਇਨਵੈਸਟ ਕਰੀਏ। ਪਰ Cryptocurrency ਦੇ ਵਿੱਚ ਇਨਵੈਸਟ ਕਰਨ ਦਾ ਇਹ ਆ ਵੀ ਇਹਦੇ ਵਿੱਚ ਪੈਸਾ ਆਪਣਾ ਡਬਲ, ਟ੍ਰਿਪਲ, ਪਤਾ ਨਹੀਂ ਕਿੰਨੇ ਮਤਲਬ ਕਿ ਗੁਣਾ ਹੋ ਸਕਦਾ ਗਾ। ਤੇ ਇੰਡੀਆ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਆਪਣੇ RBI ਨੇ ਵੀ ਇੱਕ ਮਤਲਬ ਕਿ ਘੋਸ਼ਣਾ ਕੀਤੀ ਸੀ ਵੀ ਜਿਹੜੀ RBI ਉਹ ਆਪਣੀ ਡਿਜੀਟਲ Currency ਲੈ ਕੇ ਆਊਗੀ, ਜਿਵੇਂ ਕੋਈ ਕੋਇਨ ਵਗੈਰਾ। ਤਾਂ RBI ਵੀ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਡਿਜੀਟਲ Currency ਲੈ ਕੇ ਆਵੇ, ਜਿਸ ਦਾ ਵੀ ਇੰਡੀਆ ਦੇ ਵਿੱਚ ਆਪਾਂ ਆਪਣੇ ਸਿਸਟਮ ਦੇ ਉੱਤੇ ਹੀ ਡਿਜੀਟਲ Currency ਦੇ ਵਿੱਚ ਹੀ ਲੈਣ ਦੇਣ ਕਰ ਸਕੀਏ। ਤਾਂ ਦੋਸਤੋ, ਇਹ ਆਪਣੀ ਮਤਲਬ ਕਿ ਛੋਟੀ ਜਿਹੀ ਕੋਸ਼ਿਸ਼ ਸੀ ਤੁਹਾਨੂੰ ਸਮਝਾਉਣ ਦੀ Cryptocurrency ਦੇ ਬਾਰੇ ਵਿੱਚ। ਤਾਂ ਜੇਕਰ ਤੁਹਾਡਾ ਕੋਈ ਸਵਾਲ ਆ, ਸੁਝਾਅ, ਤਾਂ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੇ ਸਕਦੇ ਹੋ, ਤੇ ਆਪਾਂ ਅੱਗੇ ਤੋਂ ਵੀ Cryptocurrency ਦੇ ਵਿੱਚ ਕੋਈ ਹੋਰ ਮਤਲਬ ਕਿ Cryptocurrency ਦੇ ਉੱਤੇ ਕੋਈ ਹੋਰ ਵੀਡੀਓ ਬਣਾਵਾਂਗੇ, ਜਿਹਦੇ ਵਿੱਚ ਤੁਹਾਨੂੰ ਇਹਦੇ ਬਾਰੇ ਹੋਰ ਡੂੰਘੀ ਜਾਣਕਾਰੀ ਦੇਵਾਂਗੇ। ਤਾਂ ਤਬ ਤੱਕ ਲਈ ਮਤਲਬ ਕਿ ਸਾਰੇ ਦੋਸਤਾਂ ਦਾ ਧੰਨਵਾਦ ਜੀ, ਤੇ ਸਤਿ ਸ਼੍ਰੀ ਅਕਾਲ ਦੋਸਤੋ।